ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਣਗੇ ਜੀ। ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਅੱਜ ਦਾ ਵਲੌਗ ਆਪਾਂ ਸਟਾਰਟ ਕਰ ਰਹੇ ਹਾਂ। ਤੇ ਇਸ ਟਾਈਮ ਅੱਜ ਦੇ ਵਲੌਗ ਵਿੱਚ ਸਾਡੇ ਵੀ ਬਹੁਤ ਜ਼ਿਆਦਾ ਬੱਦਲ ਘਿਰ ਚੁੱਕੇ ਨੇ। ਦੇਖੋ ਕਿੰਨੇ ਹੀ ਬੱਦਲ ਆ ਗਏ ਨੇ ਤੇ ਪਤਾ ਨਹੀਂ ਹੁਣ ਇਹ ਕੀ ਕਰਨਗੇ। ਮੌਸਮ ਬਹੁਤ ਜ਼ਿਆਦਾ ਚੇਂਜ ਹੋ ਰਿਹਾ, ਇਸ ਕਰਕੇ ਤਬੀਅਤਾਂ ਸਾਰਿਆਂ ਦੀ ਸਿਹਤਾਂ ਖਰਾਬ ਹੋ ਰਹੀਆਂ ਨੇ। ਕੁਛ ਸਾਡੀ ਸਿਹਤ ਵਿੱਚ ਕੁਛ ਬਦਲਾਵ ਆਇਆ, ਕੁਛ ਹੁਣ ਠੀਕ ਹੈਗੇ ਆ। ਤੇ ਮੇਰੇ ਹਸਬੈਂਡ ਜੇ, ਮੇਰੇ ਘਰ ਵਾਲੇ ਨੇ, ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀਗੇ। ਕੱਲ੍ਹ ਉਹਨਾਂ ਨੂੰ ਇੱਕ ਆਪਣੇ ਗਲੂਕੋਜ਼ ਚੜ੍ਹਾਇਆ ਸੀਗਾ, ਫਿਰ ਉਹਨਾਂ ਨੂੰ ਇੰਜੈਕਸ਼ਨ ਲੱਗ ਰਿਹਾ ਹੈ, ਸੁਬਹ ਸ਼ਾਮ ਇੱਕ ਇੰਜੈਕਸ਼ਨ ਲੱਗ ਰਿਹਾ, 3-4 ਦਿਨ ਟ੍ਰੀਟਮੈਂਟ ਲਗਾਤਾਰ ਚੱਲੇਗਾ। ਤੇ ਬਹੁਤ ਜ਼ਿਆਦਾ ਬਿਮਾਰ ਹੋ ਗਏ, ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ। ਚੰਗੇ ਭਲੇ ਹੱਸਦੇ ਖੇਡਦੇ ਵਸਦੇ ਸੀਗੇ ਤੇ ਹੋ ਹੀ ਜਾਂਦਾ ਬਸ ਥੋੜ੍ਹਾ ਬਹੁਤ ਬਿਮਾਰੀਆਂ ਆ ਹੀ ਜਾਂਦੀਆਂ ਨੇ। ਤੇ ਆਪਣੇ ਸਾਰੇ ਵੇਖਿਓ ਕਿੰਨੀ ਰੀਝਾਂ ਨਾਲ ਬਣਾ ਰਹੇ ਸੀ ਨਾ, ਤੇ ਵਿਚਾਲੇ ਹੀ ਕੰਮ ਰਹਿ ਗਿਆ ਵੀ ਕਿਉਂਕਿ ਬਿਮਾਰ ਹੋ ਕੇ ਕੰਮ ਹੋ ਨਹੀਂ ਪਾਇਆ। ਚਲੋ ਕੋਈ ਨਾ, ਕਦੀ ਤਾਂ ਕਰਕੇ ਪੂਰਾ ਕਰਾਂਗੇ ਤੇ ਇੰਨੀ ਟੈਨਸ਼ਨ ਨਹੀਂ ਲੈਣੀ ਦੀ, ਸਿਹਤਾਂ ਪਹਿਲਾਂ ਬਹੁਤ ਜ਼ਰੂਰੀ ਨੇ। ਹਰਪ੍ਰੀਤ, ਉਹਨੂੰ ਅੱਜ ਸਕੂਲ ਭੇਜਤਾ ਤੇ ਬਹੁਤ ਖੁਸ਼ੀ ਨਾਲ ਗਿਆ ਤੇ ਮਾਲਕ ਸੁੱਖ ਰੱਖੇ, ਖੁਸ਼ੀ ਨਾਲ ਹੀ ਆਵੇ, ਹੱਸਦਾ ਵਸਦਾ ਖੇਡਦਾ। ਤੇ ਅੱਜ ਆਪਣਾ ਰਾਤ ਨੂੰ ਸਿਲੰਡਰ ਵੀ ਖਤਮ ਹੋ ਗਿਆ ਸੀ, ਜਿਹਦੇ ਤੇ ਮੈਂ ਚਾਹ ਚੂ ਬਣਾ ਲੈਂਦੀ ਸੀ। ਫਿਰ ਆਪਾਂ ਨੂੰ ਆਹ ਦੋ ਚੁੱਲ੍ਹਿਆਂ ਨੇ ਕੰਮ ਦਿੱਤਾ। ਵੇਖੋ ਜੀ, ਇਹਨਾਂ ਤੇ ਇੱਕ ਤੇ ਮੈਂ ਚਾਹ ਬਣਾ ਲਈ, ਫਿਰ ਉੱਤੇ ਮੈਗੀ ਬਣਾਈ ਹਰਪ੍ਰੀਤ ਦੇ ਵਾਸਤੇ, ਤੇ ਸਮਾਨ ਐਵੇਂ ਹੀ ਪਿਆ, ਅਜੇ ਤੱਕ ਮੈਂ ਚਾਹ ਨਹੀਂ ਪੀਤੀ। ਹਰਪ੍ਰੀਤ ਦੇ ਡੈਡੀ ਆ ਗਏ ਸੀ ਤੇ ਹੁਣ ਆਪਾਂ ਚਾਹ ਪੀ ਰਹੇ ਹਾਂ, ਕਿਉਂਕਿ ਹਰਪ੍ਰੀਤ ਨੂੰ ਸਵੇਰੇ ਤਿਆਰ ਕਰਿਆ ਨਾ, ਚਾਹ ਨਹੀਂ ਪੀਤੀ ਕਿਸੇ ਨੇ ਵੀ। ਤੇ ਮੈਂ ਕਿਹਾ ਹੁਣ ਗਰਮ ਕਰਕੇ ਆਪਾਂ ਚਾਹ ਪੀ ਲਈਏ। ਤੇ ਆਹ ਵੇਖੋ ਚਾਹ ਬਣ ਰਹੀ ਹੈ। ਤੇ ਚਾਹ ਵੇਖ ਕੇ ਸਾਰਿਆਂ ਨੂੰ ਮਨ ਕਰ ਰਿਹਾ ਹੋਊਗਾ ਨਾ, ਚਾਹ ਪੀ ਲਓ, ਆ ਜਾਓ ਗਾਂ ਦੇ ਦੁੱਧ ਦੀ।
ਤੇ ਸਵੇਰ ਸਵੇਰ ਦਾ ਟਾਈਮ ਹੈ, ਸਵੇਰੇ ਸਵੇਰੇ ਆਪਾਂ ਚਾਹ ਚੂ ਪੀ ਕੇ ਫਿਰ ਆਪਾਂ ਕੰਮ ਲੱਗਦੇ ਆ ਆਪਦੇ। ਤੇ ਆਹ ਕੱਲ੍ਹ ਆਪਾਂ ਇੰਨਾ ਕੁ ਕੰਮ ਕੀਤਾ ਸੀਗਾ ਤੇ ਆਹ ਰਹਿ ਗਿਆ ਇੱਧਰਲਾ। ਤੇ ਅੱਜ ਤਬੀਅਤ ਬਹੁਤ ਹੀ ਖਰਾਬ ਹੈ ਤੇ ਅੱਜ ਕਰਾਂਗੇ ਰੈਸਟ, ਜ਼ਿਆਦਾ ਨਹੀਂ ਹੋਊਗਾ ਕਿਉਂਕਿ ਅਸੀਂ ਨਾ ਨਰਮੇ 'ਚ ਲਾਈਨਾਂ ਵੀ ਸਿੱਟਣੀਆਂ, ਪਾਣੀ ਲਾਉਣਾ ਤੇ ਉਹ ਜ਼ਰੂਰੀ ਹੈਗਾ ਤੇ ਉਹ ਅੱਜ ਕਰਾਂਗੇ ਅੱਜ ਹੁਣੇ। ਤੇ ਲਾਈਟ ਆਉਣ ਵਾਲੀ ਹੈਗੀ ਆ ਤੇ ਚਾਹ ਪੀ ਲਈਏ। ਵੇਖੋ ਜੀ, ਆ ਜਾਓ ਜੀ, ਤੁਸੀਂ ਵੀ ਪੀ ਲਓ ਚਾਹ।
ਧੂੰਆਂ ਨਿਕਲ ਰਿਹਾ ਨਾ।
ਤੇ ਆਹ ਆਪਣਾ ਖੇਤ ਤੇ ਇੱਧਰ ਵੇਖੋ ਜੀ, ਹੈ ਨਾ, ਕਿੱਡੇ ਉਹ ਅੱਜ ਕਲੀਅਰ ਕਿੰਨਾ ਦਿਖ ਰਿਹਾ।
ਉਧਰ ਤਾਂ ਵਲਗਣ ਅੱਜ ਆਪਾਂ ਨਹੀਂ ਕਰਦੇ।
ਦੂਸਰੇ ਵੀਡੀਓ 'ਚ ਦਿਖਾਉਂਦੇ ਸੀ ਤੇ ਆਉਂਦਾ ਨਹੀਂ ਸੀ ਦੂਸਰੇ ਫੋਨ 'ਚ ਕਲੀਅਰ। ਅੱਜ ਵੇਖੋ ਕਿੰਨਾ ਸੋਹਣਾ ਕਮਰਾ ਲੱਗ ਰਿਹਾ, ਬਹੁਤ ਦੂਰ ਹੈ, ਫੇਰ ਵੀ ਬਹੁਤ ਹੀ ਵਧੀਆ ਲੱਗ ਰਿਹਾ ਤੇ ਬਹੁਤ ਸੁੰਦਰ ਹੈ।
ਆਪਾਂ ਇੱਧਰ ਨਹੀਂ ਕਰਦੇ ਤੇ ਆ ਇੰਨਾ ਕੁ ਕਲੀਅਰ ਕਰ ਦੇਣ ਵੀ ਇੱਧਰ ਆਉਂਦੀ ਨਾ ਹਵਾ।
ਹਾਂ, ਹਵਾ ਆਉਂਦੀ ਹੈ ਤਾਂ ਉਹ ਕਰ ਦਿੰਦੇ ਆ ਜੀ। ਤੇ ਆਪਣਾ ਆਹ ਵੇਖਾ ਵਿਊ ਆ, ਸਵੇਰ ਸਵੇਰ ਦੇ ਬਿਸਤਰੇ ਪਏ ਆ, ਛੱਪਰ ਥੱਲੇ ਸੁੱਤੇ ਸੀ ਆਪਾਂ, ਛੰਨ ਥੱਲੇ। ਤੇ ਬਹੁਤ ਹੀ ਸੋਹਣਾ। ਅੱਜ ਬੱਦਲ ਫੇਰ ਹੋ ਚੁੱਕੇ ਆ ਬਹੁਤ ਜ਼ਿਆਦਾ।
ਬੜੀ ਸਵਾਦ ਬਣਦੀ ਹੈ। ਅੱਛਾ। ਸਿਲੰਡਰ ਵਰਗੀ ਚੀਜ਼ ਦੀ ਰੀਸ ਹੈ ਨਹੀਂ, ਚੁੱਲ੍ਹੇ ਤੇ ਜਿਹੜੀ ਚੀਜ਼ ਬਣਦੀ ਨਾ, ਉਹ
ਸਿਲੰਡਰ ਆਪਣਾ ਖਤਮ ਹੋ ਗਿਆ ਤੇ ਆ ਵੇਖੋ।
ਕੱਲ੍ਹ ਸਾਡੇ ਕੋਲ ਕੋਈ ਆਇਆ ਸੀ ਤੇ ਚਾਹ ਬਣਾਉਂਦੇ ਅੱਧਾ ਹੀ ਖਤਮ ਹੋ ਗਿਆ ਵਿੱਚ, ਫਿਰ ਚੁੱਲ੍ਹੇ ਤੇ ਬਣਾਉਣੀ ਪਈ ਬਾਅਦ ਵਿੱਚ।
ਕੱਲ੍ਹ ਇੱਕ ਵੀਰ ਹੋਰ ਮਿਲਣ ਆਏ ਸੀਗੇ ਤੇ ਨਾਲੇ ਆਪਣਾ ਨਰਮਾ ਦੇਖਣ ਆਏ ਸੀ ਉਹ ਵੀ।
ਆ ਗਏ ਨਰਮੇ ਵਿੱਚ ਤੇ ਹੁਣ ਇੱਧਰ ਕੰਮ ਕਰ ਰਹੇ ਨੇ ਤੇ ਲਾਈਨਾਂ ਲੂਣਾਂ ਲਾ ਰਹੇ ਨੇ ਤੇ ਪਾਣੀ ਲਾ ਰਹੇ ਨੇ, ਕਿਉਂਕਿ ਨਰਮੇ ਦਾ ਕੀ ਇਹ ਥੋੜਾ ਪਛੇਤਾ ਨਰਮਾ, ਇਸ ਕਰਕੇ ਇਸ ਨੂੰ ਪਾਣੀ ਲਾ ਰਹੇ ਆ। ਤੇ ਸਵੇਰ ਦੇ ਲੱਗੇ ਹੋਏ ਨੇ। ਤੇ ਤਬੀਅਤ ਹੁਣ ਤੁਹਾਡੀ ਠੀਕ ਹੈ? ਦੱਸੋ ਸਾਰਿਆਂ ਨੂੰ।
ਤਬੀਅਤ ਤਾਂ ਠੀਕ ਹੈ ਜਿਹੜੀ ਹੈਗੀ ਆ, ਕੰਮ ਤਾਂ ਕਰਨਾ ਹੀ ਆ।
ਤੇ ਹੁਣ ਇਹਨਾਂ ਨੂੰ ਹੋਰ ਇੰਜੈਕਸ਼ਨ ਲੱਗਣਾ ਹੈ, ਹੁਣ ਜਾਣਾ ਹੈ, ਕੰਮ ਕਰਕੇ ਲੈਣ।
ਮਲੇਰੀਆ ਆ ਗਿਆ ਨਾ, ਮਲੇਰੀਆ ਕਰਕੇ ਬਾਹਲੀ ਤਬੀਅਤ ਖਰਾਬ ਹੋ ਗਈ। ਤੇ ਕੱਲ੍ਹ ਟੀਕਾ ਲੱਗਿਆ ਇੱਕ, ਹੁਣ ਲਗਾਤਾਰ ਤਿੰਨ ਟੀਕੇ ਲੱਗਣੇ ਆ ਆਪਾਂ ਨੂੰ। ਹਾਂਜੀ। ਤੇ ਇੱਥੇ ਪਾਣੀ ਵੀ ਲਾਉਣਾ ਜ਼ਰੂਰੀ ਹੈ ਕਿਉਂਕਿ ਆਪਣਾ ਪਛੇਤਾ ਹਜੇ ਫੁੱਲ ਖੜੇ ਆ, ਦੇਖੋ ਕਿੰਨੇ ਫੁੱਲ ਅਜੇ ਲੱਗੇ ਖੜੇ ਇਹਨਾਂ ਨੂੰ।
ਤੇ ਪਾਣੀ ਲਾ ਦਈਏ ਥੋੜਾ ਥੋੜਾ ਇਹਨੂੰ, ਜਿਹੜੀ ਖੁਰਾਕ ਹੈ ਹੋਰ ਪਾ ਦਿੰਨੇ ਆ। ਇੱਥੇ ਖੁਰਾਕ ਕਹਿੰਦੇ ਆ ਲੋਕ ਸਾਰੇ, ਤੇ ਆਪਾਂ ਹੀ ਖੁਰਾਕ ਕਹਿੰਦੇ। ਤੇ ਆਪਣਾ ਅੱਜ ਦਾ hardwark ਵਲੋਗ ਹੈ, ਤੇ ਬਣੇ ਰਹੋ ਐਸੇ ਤਰ੍ਹਾਂ ਕੰਟੀਨਿਊ, ਤੇ ਆਪਣੇ ਵਲੋਗ ਨੂੰ ਪੂਰਾ ਪਿਆਰ ਸਪੋਰਟ ਕਰਿਆ ਜੇ।
ਹਾਂਜੀ।
ਤੇ ਮੈਂ ਹਜੇ ਹੋਰ ਵੀ ਫੁਆਰੇ ਤੇ ਪਾਈਪਾਂ ਚੱਕ ਕੇ ਲਿਆਉਣੇ ਆ।
ਤੇ ਇਹ ਲਿਆਉਂਦੇ ਨੇ ਕੁਛ, ਵੇਖਦੀ ਆਂ, ਮੈਂ ਵੀ ਇਹਨਾਂ ਦੀ ਹੈਲਪ ਕਰਾ ਦਿੰਨੀ ਆਂ, ਕਿਉਂਕਿ ਇਕੱਲੇ ਜਣੇ ਨੇ, ਬਿਮਾਰ ਹੈਗੇ ਨੇ, ਤੇ ਨਾਲ ਮਦਦ ਕਰਾ ਦਿੰਨੀ ਆਂ। ਮੇਰੇ ਤਾਂ ਆਪ ਦਾ ਹੀ ਐਵੇਂ ਗਲਾ ਖਰਾਬ ਹੈ। ਕੋਈ ਸਾਰੇ ਮੈਨੂੰ ਕਮੈਂਟ ਆ ਰਹੇ ਨੇ, ਕਹਿੰਦੇ, "ਭੈਣ ਜੀ, ਤੂੰ ਨਾ ਆਪਣੀ ਦਵਾਈ ਲੈ ਲਾ, ਕਹਿ ਨਹੀਂ ਤੇ ਤੇਰੇ ਜਿਹੜਾ ਗਲਾ ਖਰਾਬ ਆ ਨਾ, ਮੈਨੂੰ ਲੱਗਦਾ ਤੇਰੀ ਥਾਇਰਾਇਡ ਦੀ ਨਾ ਬਿਮਾਰੀ ਵੱਧ ਚੁੱਕੀ ਹੈ।" ਤੇ ਨਹੀਂ ਵੀਰ ਜੀ, ਇਹ ਬੁਖਾਰ ਕਰਕੇ ਹੋ ਗਿਆ ਜੇ। ਤੇ ਨਰਮਾ ਵੇਖ ਕੇ ਨਾ ਜੀ ਕਰਦਾ ਨਰਮਾ ਚੁਗਣ ਨੂੰ। ਆ ਵੇਖਿਓ ਕਿੰਨੇ ਸੋਹਣੇ ਮੋਟੇ ਮੋਟੇ ਗੁੰਮ ਹੈਗੇ ਨੇ ਨਾ। ਨਰਮਾ ਵੇਖੋ, ਤੇ ਆ ਹੋਏ ਖੜੇ ਨੇ ਸਰਦਾਰ ਸਾਹਿਬ ਜੀ।
ਨਰਮਾ ਆਪਣਾ ਇੱਧਰ, ਇੱਥੋਂ ਲੈ ਕੇ ਤੇ ਇੱਧਰ ਇੱਧਰ ਖਿੜਿਆ ਪਿਆ, ਉਹ ਪਰਲਾ 3 ਕੁ ਵਿਘੇ ਆਪਣਾ ਜਿਹੜਾ ਇਹ ਫੁੱਲ ਲੱਗੇ ਪਏ ਅਜੇ, ਤੇ ਇਹਨੂੰ ਆਪਾਂ ਪਾਣੀ ਲਾਉਣਾ। ਤੇ ਇੱਧਰ ਤਾਂ ਅਜੇ ਪਾਣੀ ਲਾਉਂਦੇ ਨਹੀਂ, ਕਿਉਂਕਿ ਚੁਗਾ ਕੇ ਫਿਰ ਪਿੱਛੇ ਇੱਕ ਇੱਕ ਪਾਣੀ ਕੱਢ ਦਿਆਂਗੇ, ਫਿਰ ਬਾਅਦ ਚ ਇਹਨੂੰ ਫਿਰ ਚੁਗ ਲਾਂਗੇ।
ਹਾਂਜੀ।
ਤੇ ਆਪਣੀਆਂ ਚੋਣੀਆਂ ਆਉਣ ਵਾਲੀਆਂ, ਕੱਲ ਜਾਂ ਪਰਸੋਂ ਤੱਕ ਕੁਛ ਪਹੁੰਚ ਜਾਣੀਆਂ। ਤੇ ਏਦਾਂ ਕੰਮ ਕਰ ਰਿਹਾ ਮੈਂ, ਲੈ ਕੇ ਆਉਣਾ ਫੁਆਰੇ।
ਇਹ ਫੁਆਰੇ ਲੈ ਕੇ ਆਉਣੇ ਆ, ਮੈਂ ਤੁਹਾਨੂੰ ਨਰਮੇ ਦੇ ਦਰਸ਼ਨ ਕਰਾ ਦਿੰਨੀ ਆਂ। ਵੇਖੋ ਨਰਮਾ ਆਪਣਾ ਸੋਹਣਾ ਖਿੜ ਰਿਹਾ, ਮਾਲਕ ਸੁੱਖ ਰੱਖੇ। ਤੇ ਆਹ ਉੱਪਰਲੇ ਵਾਲਾ ਰੱਬ ਵੀ ਟਲ ਜੇ ਨਾ ਤਾਂ ਗੱਲ ਹੈ, ਆਹ ਟਲਦਾ ਨਹੀਂ ਆ। ਵੇਖ ਲੋ ਕਿਵੇਂ ਫਿਰਦਾ ਟੁਰਿਆ ਏ। ਇਹਦੇ ਕੰਮ ਵੇਖ ਲੋ ਇਸ ਰੱਬ ਦੇ। ਉਹ ਲੈ, ਕਲ ਟੁੱਟ ਗਈ। ਦੇਖੋ ਜੀ, ਏਦਾਂ ਫੁਆਰੇ ਲੈ ਕੇ ਆ ਰਹੇ ਨੇ ਤੇ ਨਰਮਾ ਨਾ ਹੁਣ ਸਾਰਾ ਉਲਝ ਗਿਆ, ਨਰਮਾ ਲੰਘਿਆ ਨਹੀਂ ਜਾਂਦਾ ਨਰਮੇ ਚ ਨਾ। ਕਈ ਥਾਂ ਤੇ ਵਿਰਲਾ ਹੈਗਾ ਤੇ ਕਈ ਥਾਂ ਤੇ ਫੁਆਰੇ ਵੇਖ ਲੋ ਕਿੰਨੇ ਚੱਕੇ ਹੋਏ ਨੇ। ਤੇ ਬੁਖਾਰ ਵੀ ਹੈ ਤੇ ਕੰਮ ਹੁਣ ਕਰੇ ਕੌਣ, ਹੋਰ ਕੋਈ ਤਾਂ ਹੈ ਨਹੀਂ ਕਰਨ ਵਾਲਾ, ਤੇ ਇਸ ਕਰਕੇ ਇਹਨਾਂ ਨੂੰ ਹੀ ਕਰਨਾ ਪੈਂਦਾ ਕੰਮ। ਤੇ ਇੰਨੇ ਇੰਨੇ ਫੁਆਰੇ ਮੇਰੇ ਤੋਂ ਤਾਂ ਚੱਕੇ ਨਹੀਂ ਜਾਂਦੇ।
ਜੀ, ਹੁਣ ਇਹ ਫੁਆਰੇ ਲਾ ਦਿੰਦੀ ਆ ਤੇ ਮੈਂ ਜਾ ਕੇ ਨਾ ਦੂਜੇ ਹੋਰ ਪਾਈਪਾਂ ਚੱਕ ਲਿਆਉਣਾ, ਉਨੀ ਦੇਰ ਇਹ ਫੁਆਰੇ ਲਾਈ ਜਾਂਦੀ ਹੈ ਨਾ।
ਹਾਂ, ਫੁਆਰੇ ਲਾ ਲਈਏ।
ਇਹ ਲਾ ਦਿੰਦੀ, ਫਿਰ ਆਪਾਂ ਫੁਆਰੇ ਲਾ ਕੇ ਅੱਜ ਲਾਈਨ ਚਲਾਉਂਦੇ ਤੁਹਾਨੂੰ ਦਿਖਾਉਂਦੇ ਆ। ਤੇ ਮਿਹਨਤ ਦਾ ਕਈ ਵੀਰ ਸਾਨੂੰ ਫੋਨ ਕਰਦੇ ਆ, ਫੋਨ ਕੀ ਕਰਦੇ ਆ, ਕਮੈਂਟ ਕਰਦੇ ਆ ਕਿ ਤੁਸੀਂ ਯਾਰ ਕੰਮ ਕੀ ਕਰਦੇ ਹੋ। ਪਹਿਲਾਂ ਸਾਡੇ ਇੱਥੇ ਕਚਰਾ ਬਹੁਤ ਹੁੰਦਾ ਸੀ, ਬੜਾ ਕਚਰਾ ਸੀ। ਉਦੋਂ ਕਹਿੰਦੇ, "ਓ ਤੁਸੀਂ ਵੀਡੀਓ ਬਣਾਉਂਦੇ ਹੋ ਕਿ ਕਚਰਾ ਵੀ ਕੱਢਦੇ ਹੋ?" ਆਹ ਵੀਰ ਜੀ ਦੇਖ ਲਓ, ਆਹ ਉਹੀ ਨਰਮਾ ਹੈ ਨਾ ਜਿੱਥੇ ਕਚਰਾ ਸੀਗਾ। ਬਾਈ ਜੀ, ਕੰਮ ਕਰਦੇ ਆ ਤਾਂ ਕੰਮ 'ਚ ਟਾਈਮ ਤਾਂ ਲੱਗਦਾ ਹੀ ਆ, ਹੁਣ ਇੱਕਦਮ ਤਾਂ ਹੋਣਾ ਨਹੀਂ, ਹੌਲੇ ਹੌਲੇ ਹੁੰਦਾ ਹੈ ਨਾ। ਤੇ ਆਪਣਾ ਵਧੀਆ ਤੇ ਇਹ ਲਾ ਦਿੰਦੀ ਆ ਫੁਆਰੇ, ਉਹ ਵੇਖੋ ਵਿੱਚ।
ਹਾਂ, ਨਵੇਂ ਫੋਨ ਦੀਆਂ ਨਾ ਸੈਟਿੰਗਾਂ ਜਿਹੀਆਂ ਤੇ ਮੇਰੇ ਸਮਝ ਤੇ ਨਹੀਂ ਆਉਂਦਾ, ਕਿਉਂਕਿ ਸਾਰੀ ਚੀਜ਼ ਨਾ ਨਵੀਂ ਬਦਲੀ ਹੋਈ, ਨਵੀਂ ਚੇਂਜ ਹੋਈ ਹੋਈ ਹੈ। ਤੇ ਫੋਨ ਥੋੜਾ ਥੋੜਾ ਹੌਲੇ ਹੌਲੇ ਚਲਾਉਣ ਦਾ ਮੈਨੂੰ ਵੱਲ ਆਵੇਗਾ ਇਹ ਵਾਲਾ, ਕਿਉਂਕਿ ਨਵਾਂ ਸਟਾਈਲ ਦਾ ਫੋਨ ਹੈਗਾ। ਤੇ ਇਸ ਕਰਕੇ ਕਈ ਵਾਰੀ ਭੁੱਲ ਜਾਂਦੀ, ਮੈਨੂੰ ਚਲਾਉਣਾ ਵੀ ਨਹੀਂ ਆਉਂਦਾ। ਤੇ ਹੁਣ ਹੌਲੇ ਹੌਲੇ ਵੱਲ ਸਿੱਖ ਜਾਂਗੇ ਚਲਾਉਣ ਦਾ। ਜਲਦੀ ਲਾ ਲਈਏ ਲਾਈਨ, ਚਲਾ ਦਈਏ ਤੇ ਫਿਰ ਜਾਣਾ ਤੁਹਾਨੂੰ ਡਾਕਟਰ ਕੋਲ ਤੇ ਰੋਟੀ ਪਾਣੀ ਬਣਾ ਕੇ ਖਾ।
ਉਧਰ ਆਪਣੀਆਂ ਗਾਈਆਂ ਫਿਰ ਅੱਜ ਚਰ ਰਹੀਆਂ ਖੁੱਲੇ ਵਾਹਣਾਂ 'ਚ। ਤੇ ਮਾੜੀ ਮੋਟੀ ਖਾਂਸੀ ਜਿਹੀ ਹਜੇ ਹੈਗੀ ਆ। ਤੇ ਐਤਕੀਂ ਆਪਣੇ ਨਾ ਨਰਮਾ, ਪਿਛਲੀ ਵਾਰੀ ਬਰਸਾਤਾਂ ਬਹੁਤ ਹੋਈਆਂ ਸੀ, ਐਤਕੀਂ ਜਿਹੜੀ ਬਰਸਾਤ ਇੱਥੇ ਬਹੁਤ ਘੱਟ ਹੈ, ਪੰਜਾਬ 'ਚ ਪੈ ਗਈਆਂ ਬਰਸਾਤਾਂ ਜ਼ਿਆਦੀਆਂ। ਤੇ ਨਰਮੇ ਨੂੰ ਫਲ ਕੁੱਲ ਮਿਲਾ ਕੇ ਬਹੁਤ ਸੋਹਣਾ ਲੱਗ ਰਿਹਾ, ਬਹੁਤ ਹੀ ਵਧੀਆ।
ਝੜਿਆ ਵੀ ਬਹੁਤ ਹੈ, ਲੱਗਿਆ ਵੀ ਬਹੁਤ ਹੈ।
ਝੜਿਆ ਵੀ ਬਹੁਤ ਸੀਗਾ ਤੇ ਫਲ ਲੱਗਿਆ ਵੀ ਬਹੁਤ ਹੈ।
ਆਪਾਂ ਪਾਈਪਾਂ ਵੇਖ ਲਓ ਇਕੱਠੀਆਂ ਕਰ ਲਈਆਂ ਨੇ ਤੇ ਹੁਣ ਆਪਾਂ ਲੈ ਕੇ ਜਾਵਾਂਗੇ ਅੱਗੇ ਤੇ ਜਾ ਰਹੇ ਨੇ ਤੇ ਮੈਂ ਇਹਨਾਂ ਦੇ ਨਾਲ ਜਾ ਰਹੀ ਹਾਂ ਤੇ ਨਾਲੇ ਮੈਂ ਵੀਡੀਓ ਵੀ ਬਣਾ ਰਹੀ ਹਾਂ। ਤੇ ਮੇਰੇ ਤੋਂ ਤਾਂ ਭਾਈ ਇੰਨੀਆਂ ਪਾਈਪਾਂ, ਕਿਉਂਕਿ ਨਰਮਾ ਵੱਡਾ ਵੱਡਾ, ਕੱਦ ਹੀ ਮੇਰਾ ਤਾਂ ਓਡਾ ਕੁ ਹੈ, ਚੱਕੀਆਂ ਨਹੀਂ ਜਾਣੀਆਂ, ਇਸ ਕਰਕੇ ਜਾ ਰਹੇ ਨੇ ਤੇ ਮੈਂ ਇਹਨਾਂ ਤੋਂ ਪਹਿਲਾਂ ਪਹਿਲਾਂ ਜਾਵਾਂਗੀ। ਪਾਈਪਾਂ ਲੈ ਕੇ ਜਾ ਰਹੇ ਨੇ ਸਰਦਾਰ ਸਾਹਿਬ ਜੀ, ਹੁਣ ਉੱਥੇ ਜਾ ਕੇ ਲਾਵਾਂਗੇ ਆਪਾਂ। ਮੈਂ ਇਹਨਾਂ ਤੋਂ ਕਾਫੀ ਦੂਰ ਹਾਂ। ਤੇ ਸਾਰੇ ਕਹਿਣਗੇ ਬਿਮਾਰ ਹੈ, ਤੂੰ ਕਰਾ ਲੈਂਦੀ। ਤੇ ਭਾਈ ਇੰਨੀਆਂ ਵੱਡੀਆਂ ਪਾਈਪਾਂ ਕੋਈ ਨਹੀਂ ਚੱਕ ਸਕਦਾ ਤੇ ਨਹੀਂ ਇੰਨੀ ਦੂਰ ਜਾਂਦੀਆਂ। ਨੇੜੇ ਜੇ ਚੱਕ ਕੇ ਰੱਖਣੀਆਂ ਹੋਣ ਤਾਂ ਸੌਖੀ ਗੱਲ ਹੈ, ਤੇ ਦੂਰ ਰੱਖਣੀਆਂ ਬਹੁਤ ਔਖੀਆਂ ਨੇ, ਬਹੁਤ ਜ਼ਿਆਦਾ। ਟੁਰਦਿਆਂ ਟੁਰਦਿਆਂ ਨੂੰ ਸਾਹ ਚੜ੍ਹ ਜਾਂਦਾ ਤੇ ਕੰਮ ਕਰਾਂਗੇ ਤੇ ਪਤਾ ਨਹੀਂ ਬਣੂਗਾ ਕੀ। ਹੁਣ ਤਾਂ ਆਪਣੀ ਥੋੜੀਆਂ ਹੀ ਰਹਿ ਗਈਆਂ ਪਾਈਪਾਂ, ਹਨਾ, ਲਿਆਉਣ ਵਾਲੀਆਂ।
ਹੈਂ?
ਥੋੜੀਆਂ ਹੀ ਰਹਿ ਗਈਆਂ ਲਿਆਉਣ ਵਾਲੀ, ਬਾਕੀ ਤੇ ਲੈ ਆਓ। ਮੈਂ ਕਿਹਾ ਥੋੜੀਆਂ ਰਹਿ ਗਈਆਂ ਲਿਆਉਣ ਵਾਲੀਆਂ।
ਥੋੜੀਆਂ ਹੀ ਰਹਿ ਗਈਆਂ।
ਤੇ ਸਵੇਰ ਦੇ ਲੱਗੇ ਹੋਏ ਨੇ ਪਾਈਪਾਂ ਪੂਪਾਂ ਇਕੱਠੀਆਂ ਕਰਨ ਘਰੇ। ਚਾਹ ਪਾਣੀ ਪੀ ਕੇ ਆ ਗਏ ਸੀ ਹਰਪ੍ਰੀਤ ਨੂੰ ਛੱਡ ਕੇ, ਉਸ ਤੋਂ ਬਾਅਦ।
ਚੱਲ ਪਰੇ।
ਵੱਜਦੀ ਹੋਰ ਕਿਤੇ ਮੂੰਹ ਵਾਲੇ। ਆਪਾਂ ਲਾਈਨ ਲਾ ਲਈਏ, ਠੀਕ ਹੈ, ਫਿਰ ਤੁਹਾਨੂੰ ਰੋਟੀ ਬਣਾ ਦੇਵਾਂ ਤੇ ਫਿਰ ਤੁਸੀਂ ਚੱਲੋ ਡਾਕਟਰ ਕੋਲ। ਮੈਂ ਚੱਲਾਂਗੀ ਤੁਹਾਡੇ ਨਾਲ ਕਿਉਂਕਿ ਸੇਠਾਣੀ ਦੇ ਘਰੇ ਜਾਣਾ ਹੈ।
ਕਿਵੇਂ?
ਤੇ ਸਾਡੇ ਸੇਠਾਣੀ ਨੇ ਸਾਨੂੰ ਬੁਲਾਇਆ ਸੀਗਾ, ਐਂ ਬੁਲਾਇਆ ਸੀਗਾ ਵੀ ਕਹਿੰਦੀ ਨਾਲੇ ਤਾਂ ਮੈਨੂੰ ਖੱਖੜੀਆਂ ਇੱਕ ਚਿੱਬੜ ਦੇ ਕੇ ਜਾਓ, ਕਿਉਂਕਿ ਉਹ ਬਹੁਤ ਜ਼ਿਆਦਾ ਸ਼ੌਂਕ ਰੱਖਦੇ ਨੇ, ਇਸ ਕਰਕੇ ਉਹਨਾਂ ਨੂੰ ਦੇ ਕੇ ਆਵਾਂਗੇ ਤੇ ਨਾਲੇ ਥੋੜ੍ਹੀ ਦੇਰ ਗੱਲਾਂ ਬਾਤਾਂ ਕਰ ਆਵਾਂਗੇ। ਤੇ ਸੇਠਾਣੀ ਸਾਡੇ ਸੇਠ ਬਹੁਤ ਵਧੀਆ ਨੇ, ਬਹੁਤ ਚੰਗੇ ਨੇ, ਵੈਸੇ ਤਾਂ ਸੁਭਾਅ ਦੇ ਬਹੁਤ ਹੀ ਵਧੀਆ ਨੇ। ਤੇ ਇਹ ਹੁਣ ਲਾ ਲੈਣਗੇ ਫੁਆਰੇ ਤੇ ਕੁਛ ਹੋਰ ਵੀ ਲੈ ਕੇ ਆਣੇ ਨੇ।
ਲੈ ਤੂੰ ਲਾ।
ਮੈਂ ਲਾਵਾਂ?
ਬੰਦ ਕਰਕੇ ਲਾ ਦੇ।
ਠੀਕ ਹੈ ਜੀ। ਤੇ ਲਾਈਟ ਛੱਡਣ ਵਾਸਤੇ ਉਹ ਲੱਗੇ ਹੋਏ ਨੇ, ਦੇਖ ਲਓ। ਮੋਟਰ ਆਪਣੀ ਹੁਣ ਚੱਲ ਪਏਗੀ ਤੇ ਉਹ ਛੱਡ ਤੀ ਉਹਨਾਂ ਨੇ ਮੋਟਰ ਉਧਰੋਂ। ਚੱਲ ਪਈ?
ਚੱਲ ਪਈ।
ਚੱਲ ਪਈ ਕਹਿੰਦੇ। ਇੱਧਰ ਪਾਈਪ ਵਿੱਚ ਪਾਣੀ ਵੀ ਆ ਗਿਆ, ਵੇਖ ਲਓ ਇੱਧਰ। ਤੇ ਹੁਣ ਆਪਾਂ ਫੁਆਰੇ ਚਲਾ ਦਾਂਗੇ, ਲਾਈਨ ਆਪਣੀ ਜਿਹੜੀ ਹੈਗੀ ਨੇ।
ਆਪਣੇ ਆ ਵੇਖੋ ਜੀ, ਫੁਆਰੇ ਚਾਲੂ ਹੋ ਚੁੱਕੇ ਆ ਤੇ ਫੁਆਰੇ ਆਪਣੇ ਫੁੱਲ, ਜਦੋਂ ਪ੍ਰੈਸ਼ਰ ਬਣ ਗਿਆ, ਫੁੱਲ ਪਾਣੀ ਆਊਗਾ ਇਹਨਾਂ ਵਿੱਚ। ਤੇ ਆਪਾਂ ਲਾਈਨ ਲਾਤੀ ਐ ਇਸ ਨਰਮੇ 'ਚ। ਤਾਂ ਠੀਕ ਹੈ ਵੀਰ ਜੀ, ਅੱਜ ਦਾ ਆਪਣਾ ਹਾਰਡ ਵਰਕ ਵਲੋਗ ਹੈ ਜਿਹੜਾ, ਉਹ ਤੁਹਾਨੂੰ ਕਿੱਦਾਂ ਦਾ ਲੱਗਿਆ? ਚੰਗਾ ਲੱਗਿਆ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦੇਣਾ ਤੇ ਇੱਕ ਛੋਟਾ ਜਿਹਾ ਕਮੈਂਟ ਵੀ ਜ਼ਰੂਰ ਕਰਨਾ ਜੀ।
ਠੀਕ ਹੈ ਜੀ, ਸਾਰਿਆਂ ਨੂੰ ਬਾਏ।
ਸਾਰਿਆਂ ਨੂੰ ਬਾਏ ਜੀ, ਸਾਡਾ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹਾਂ ਜੀ।
ਠੰਡਾ ਠੰਡਾ ਪਾਣੀ ਆ ਰਿਹਾ।